ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਹਰੀ ਮਿਰਚ ਤੇ ਅਦਰਕ ਦਾ ਅਚਾਰ, ਜਿਹੜਾ ਕਿ ਖਾਣੇ ਨੂੰ ਦੁੱਗਣਾ ਤਿੱਗਣਾ ਟੇਸਟੀ ਬਣਾ ਦਿੰਦਾ ਹੈ ਤੇ ਬਹੁਤ ਹੀ ਆਸਾਨ ਜੀ ਇਹਦੀ ਰੈਸਪੀ ਹੈ ਤੇ ਆਪਾਂ ਝਟਪਟ ਇਹ ਅਚਾਰ ਨੂੰ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਤੁਹਾਡਾ ਸਾਲੋਂ ਸਾਲ ਖਰਾਬ ਨਹੀਂ ਹੋਊਗਾ ਜੇਕਰ ਤੁਸੀਂ ਮੇਰੇ ਤਰੀਕੇ ਨਾਲ ਇਸ ਅਚਾਰ ਨੂੰ ਬਣਾਓਗੇ। ਅਚਾਰ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ। ਚਲੋ ਆਪਾਂ ਇਹਦੀ ਰੈਸਪੀ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਹਰੀ ਮਿਰਚਾਂ ਲਈਆਂ ਜੀ, 250 ਗ੍ਰਾਮ ਆਪਣੀ ਹਰੀ ਮਿਰਚ ਹੈ, ਲੰਬੀਆਂ ਲੰਬੀਆਂ ਇਹ ਮਿਰਚਾਂ ਨੇ, ਤੇ 150 ਗ੍ਰਾਮ ਆਪਾਂ ਨੇ ਅਦਰਕ ਲੈ ਲਿਆ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਨਾ 2 ਤੋਂ 3 ਘੰਟੇ ਆਪਾਂ ਨੇ ਪੱਖੇ ਹੇਠ ਸੁਕਾ ਲਿਆ ਸੀਗਾ। ਤੇ ਹੁਣ ਆਪਾਂ ਕਰਦੇ ਹਾਂ ਮਿਰਚਾਂ ਦੀ ਕਟਿੰਗ। ਛੋਟੇ ਪੀਸ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ ਆਪਾਂ ਮਿਰਚ ਨੂੰ, ਕਿਉਂਕਿ ਬਹੁਤ ਜ਼ਿਆਦਾ ਵੱਡੀਆਂ ਮਿਰਚਾਂ ਨੇ। ਦੇਖੋ, ਜਿੱਡਾ ਕਿ ਤੁਸੀਂ ਪੀਸ ਆਪਣੇ ਹਿਸਾਬ ਨਾਲ ਕੱਟਣਾ ਕੱਟ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੀ ਮਿਰਚੀ ਤਿਆਰ ਕਰ ਲਾਂਗੇ ਕੱਟ ਕੇ। ਬਸ ਮਿਰਚ ਤੇ ਅਦਰਕ ਆਪਣਾ ਗਿੱਲਾ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਆਪਾਂ ਅਚਾਰ ਨੂੰ ਨਾ ਛਿੱਲ ਕੇ ਪਤਲੇ ਪਤਲੇ ਸਲਾਈਸ ਦੇ ਵਿੱਚ ਕੱਟ ਕੇ ਤਿਆਰ ਕਰ ਲਾਂਗੇ। ਇਹ ਦੇਖੋ ਜੀ, ਹਰੀ ਮਿਰਚ ਵੀ ਆਪਾਂ ਨੇ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਈ ਤੇ ਅਦਰਕ ਵੀ ਆਪਣਾ ਬਿਲਕੁਲ ਤਿਆਰ ਹੈ ਅਚਾਰ ਬਣਾਉਣ ਦੇ ਲਈ। ਪਤਲੇ ਪਤਲੇ ਜੇ ਆਪਾਂ ਨੇ ਸਲਾਈਸ ਇਹਦੇ ਕੱਟੇ ਹੈ ਤਾਂ ਕਿ ਖਾਣ ਦੇ ਵਿੱਚ ਨਾ ਔਖਾ ਨਾ ਲੱਗੇ। ਸਭ ਤੋਂ ਪਹਿਲਾਂ ਆਪਾਂ ਸਰੋਂ ਦਾ ਤੇਲ ਜਿਹੜਾ ਕਿ ਗਰਮ ਕਰਕੇ ਠੰਡਾ ਕਰ ਲਾਂਗੇ। 1 ਤੋਂ 1.5 ਕੱਪ ਆਪਾਂ ਨੇ ਇੱਥੇ ਸਰੋਂ ਦੇ ਤੇਲ ਦਾ ਲਿਆ। ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਹੁਣ, ਤਾਂ ਕਿ ਇਹਦੀ ਜਿਹੜੀ ਰੋ ਸਮੈਲ ਜੀ ਹੁੰਦੀ ਹੈ ਉਹ ਖਤਮ ਹੋ ਜਾਵੇ। ਲੋ ਜੀ, ਤੇਲ ਆਪਣਾ ਤਿਆਰ ਹੈ। ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਉਸੇ ਪੈਨ ਦੇ ਵਿੱਚ ਹੁਣ ਆਪਾਂ ਜਿਹੜੇ ਮਸਾਲੇ ਆ ਉਹ ਥੋੜੇ ਜਿਹੇ ਰੋਸਟ ਕਰਾਂਗੇ। 1.5 ਚਮਚ ਲਿਆ ਇੱਥੇ ਧਨੀਆ, 1.5 ਚਮਚ ਲਿਆ ਜੀ ਸੌਂਫ ਤੇ 1.5 ਚਮਚ ਲਈ ਹੈ ਰਾਈ। ਮੈਂ ਪੀਲੀ ਰਾਈ ਲਈ ਹੈ, ਤੁਸੀਂ ਜਿਹੜੀ ਦੂਜੀ ਹੁੰਦੀ ਹੈ ਸਰੋਂ ਉਹ ਵੀ ਲੈ ਸਕਦੇ ਆ, ਪੀਲੀ ਸਰੋਂ ਹੈ ਸੌਰੀ। 1.5 ਚਮਚ ਹੀ ਲਿਆ ਆਪਾਂ ਨੇ ਜੀਰਾ ਤੇ ਇਹਨਾਂ ਨੂੰ ਨਾ ਥੋੜਾ ਜਿਹਾ ਭੁੰਨ ਲਾਂਗੇ ਤਾਂ ਕਿ ਜਿਹੜੀ ਇਹਨਾਂ ਦੇ ਵਿੱਚ ਨਮੀ ਹੈ ਉਹ ਖਤਮ ਹੋ ਜਾਵੇ। ਜੇਕਰ ਤੁਸੀਂ ਇਸ ਤਰ੍ਹਾਂ ਅਚਾਰ ਦੇ ਜਿਹੜਾ ਮਸਾਲਾ ਹੈ ਨਾ ਥੋੜਾ ਜਿਹਾ ਭੁੰਨ ਕੇ ਪਾਓਗੇ, ਇੱਕ ਤਾਂ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਕਿਉਂਕਿ ਇਸ ਦੀ ਜਿਹੜੀ ਨਮੀ ਹੁੰਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ।
ਹਲਕੀ ਆਂਚ ਤੇ ਹੀ ਆਪਾਂ ਨੇ ਇਹਨਾਂ ਨੂੰ ਭੁੰਨਣਾ। ਇਹ ਦੇਖੋ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਹੜੀ ਆਪਣੀ ਪੀਲੀ ਸਰੋਂ ਸੀਗੀ ਉਹ ਕਿਵੇਂ ਤਿੜਕ ਰਹੀ ਹੈ। ਇਸ ਦਾ ਮਤਲਬ ਆਪਣੇ ਮਸਾਲੇ ਭੁੰਨ ਚੁੱਕੇ ਆ। ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਦਿੰਦੇ ਆ ਤੇ ਠੰਡਾ ਹੋਣ ਲਈ ਰੱਖਾਂਗੇ। ਤੇ ਇਸੇ ਪੈਨ ਦੇ ਵਿੱਚ ਨਾ ਆਪਾਂ ਹੁਣ ਇੱਕ ਚਮਚ ਪਾਵਾਂਗੇ ਕਲੌਂਜੀ ਤੇ ਇੱਕ ਚਮਚ ਹੀ ਪਾਵਾਂਗੇ ਮੇਥੀ ਦਾਣਾ। ਇਹਨਾਂ ਨੂੰ ਆਪਾਂ ਨੇ ਅਲੱਗ ਇਸ ਕਰਕੇ ਭੁੰਨਣਾ ਹੈ ਤਾਂ ਕਿ ਆਪਾਂ ਇਹਨਾਂ ਨੂੰ ਡਾਇਰੈਕਟ ਪਾਵਾਂਗੇ, ਇਹਨਾਂ ਦਾ ਪਾਊਡਰ ਨਹੀਂ ਬਣਾਉਣਾ ਹੈਗਾ ਦੋਨੇ ਚੀਜ਼ਾਂ ਦਾ। ਇਹਨਾਂ ਨੂੰ ਬਿਲਕੁਲ ਹਲਕਾ ਜਿਹਾ ਹੀ ਭੁੰਨਣਾ, ਆਪਾਂ ਬਹੁਤ ਤੇਜ਼ ਆਂਚ ਤੇ ਇਹਨਾਂ ਨੂੰ ਨਹੀਂ ਭੁੰਨਾਂਗੇ। ਤੇ ਇਹਨਾਂ ਨੂੰ ਵੀ ਠੰਡਾ ਹੋਣ ਲਈ ਰੱਖ ਦਿੰਦੇ ਆ। ਇੱਧਰ ਆਪਣੇ ਜਿਹੜੇ ਮਸਾਲੇ ਸੀਗੇ ਠੰਡੇ ਹੋ ਚੁੱਕੇ ਆ ਤੇ ਇਹਨਾਂ ਨੂੰ ਨਾ ਆਪਾਂ ਦਰਦਰਾ ਜਿਹਾ ਪੀਸ ਲੈਣਾ, ਜ਼ਿਆਦਾ ਬਰੀਕ ਪਾਊਡਰ ਨਹੀਂ ਆਪਾਂ ਇਸ ਦਾ ਬਣਾਵਾਂਗੇ। ਇਹ ਦੇਖੋ, ਦਰਦਰਾ ਜਿਹਾ ਜਿਹੜਾ ਪਾਊਡਰ ਸੀਗਾ ਆਪਾਂ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਆਸਾਨ ਜਿਹਾ ਅਚਾਰ ਹੈ, ਤੁਸੀਂ ਜ਼ਰੂਰ ਬਣਾਇਓ। ਇੱਕ ਵੱਡਾ ਭਾਂਡਾ ਆਪਾਂ ਨੇ ਲੈ ਲਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ ਤੇ ਨਾਲ ਹੀ ਪਾ ਦਾਂਗੇ ਆਪਾਂ ਜਿਹੜਾ ਬਰੀਕ ਕੱਟਿਆ ਹੋਇਆ ਸੀਗਾ ਅਦਰਕ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਲਿਓ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਕੁ ਜਿਹੜਾ ਸਰੋਂ ਦਾ ਤੇਲ ਹੈ, ਇਹ ਐਡ ਕਰ ਲਾਂਗੇ ਤਾਂ ਕਿ ਜਿਹੜੀ ਆਪਣੀ ਹਰੀ ਮਿਰਚ ਤੇ ਅਦਰਕ ਹੈ ਇਹਦੇ ਵਿੱਚ ਤੇਲ ਦੇ ਵਿੱਚ ਕੋਟ ਹੋ ਜਾਵੇ। ਜਿਹੜੇ ਆਪਾਂ ਨੇ ਮਸਾਲੇ ਪਾਣੇ ਆ ਉਹ ਚੰਗੀ ਤਰ੍ਹਾਂ ਹਰੀ ਮਿਰਚ ਤੇ ਅਦਰਕ ਨੂੰ ਲੱਗ ਜਾਣ। ਫਿਰ ਚੰਗੀ ਤਰ੍ਹਾਂ ਦੇਖੋ ਤੇਲ ਅਦਰਕ ਤੇ ਹਰੀ ਮਿਰਚ ਨੂੰ ਲੱਗ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਦਰਦਰਾ ਕੁੱਟਿਆ ਹੋਇਆ ਸੀਗਾ ਜਿਹੜਾ ਮਸਾਲਾ, ਉਹ ਆਪਾਂ ਨੇ ਇਹਦੇ ਵਿੱਚ ਐਡ ਕਰਤਾ ਤੇ ਜਿਹੜੀ ਰਾਈ, ਕਲੌਂਜੀ ਤੇ ਸੀਗੀ ਮੇਥੀ ਦਾਣਾ, ਉਹ ਆਪਾਂ ਨੇ ਐਡ ਕਰਤਾ। ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਹਿੰਗ, ਇਹ ਬਹੁਤ ਜ਼ਰੂਰੀ ਹੈ, ਜ਼ਰੂਰ ਪਾਇਓ। ਅੱਧਾ ਚਮਚ ਪਾਵਾਂਗੇ ਜੀ ਹਲਦੀ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ 2.5 ਚਮਚ, ਕਿਉਂਕਿ ਅਚਾਰ ਦੇ ਵਿੱਚ ਹਮੇਸ਼ਾ ਨਮਕ ਜ਼ਿਆਦਾ ਹੀ ਹੋਣਾ ਚਾਹੀਦਾ। ਇੱਕ ਤਾਂ ਇਹ ਖਰਾਬ ਨਹੀਂ ਹੁੰਦਾ ਹੈਗਾ ਤੇ ਥੋੜਾ ਜਿਹਾ ਚਟਪਟਾ ਹੀ ਅਚਾਰ ਵਧੀਆ ਲੱਗਦਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਦੇਗੀ ਮਿਰਚ। ਇਹ ਆਪਸ਼ਨਲ ਹੈ, ਜੇ ਤੁਸੀਂ ਪਾਣਾ ਚਾਹੁੰਦੇ ਤਾਂ ਪਾ ਸਕਦੇ ਆ। ਇਸ ਦੇ ਨਾਲ ਅਚਾਰ ਦਾ ਕਲਰ ਨਾ ਬਹੁਤ ਵਧੀਆ ਬਣ ਜਾਂਦਾ ਹੈ।
ਅੱਧਾ ਚਮਚ ਆਪਾਂ ਪਾਵਾਂਗੇ ਜੀ ਕਾਲਾ ਨਮਕ, ਇਹ ਵੀ ਜ਼ਰੂਰ ਐਡ ਕਰਿਓ ਤੁਸੀਂ ਅਚਾਰ ਦੇ ਵਿੱਚ। ਹੁਣ 3 ਤੋਂ 4 ਚਮਚ ਜਿਹੜੇ ਆਪਾਂ ਵਾਈਟ ਵਿਨੇਗਰ ਹੈ ਉਹ ਐਡ ਕਰਾਂਗੇ ਇਹਦੇ ਵਿੱਚ, ਤਾਂ ਕਿ ਜਿਹੜੀ ਥੋੜੀ ਜਿਹੀ ਖਟਾਸ ਹੋ ਜਾਵੇ ਅਚਾਰ ਦੇ ਵਿੱਚ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਿਰਚ ਤੇ ਅਦਰਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲਿਆਂ ਦੇ ਨਾਲ। 3 ਤੋਂ 4 ਦਿਨਾਂ ਦੇ ਵਿੱਚ ਇਹ ਅਚਾਰ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਇਹਨੂੰ ਧੁੱਪ ਦੇ ਵਿੱਚ 3-4 ਦਿਨ ਰੱਖ ਲਿਓ। ਇਹ ਲਓ ਜੀ, ਅਚਾਰ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਹੁਣ ਆਪਾਂ ਨਾ ਇਹਦੇ ਵਿੱਚ ਹੋਰ ਤੇਲ ਐਡ ਕਰ ਦਾਂਗੇ, ਕਿਉਂਕਿ ਜਦੋਂ ਆਪਾਂ ਅਚਾਰ ਪਾਉਂਦੇ ਹਾਂ ਤਾਂ ਤੇਲ ਇਹਦੇ ਵਿੱਚ ਜ਼ਿਆਦਾ ਹੀ ਹੋਣਾ ਚਾਹੀਦਾ, ਤਾਂ ਹੀ ਆਪਣਾ ਜਿਹੜਾ ਅਚਾਰ ਹੈ ਸਾਲੋਂ ਸਾਲ ਚੱਲਦਾ ਹੈ। 4 ਤੋਂ 5 ਆਪਾਂ ਚਮਚ ਐਡ ਕਰ ਦਾਂਗੇ ਵਿਨੇਗਰ। ਚੰਗੀ ਤਰ੍ਹਾਂ ਫੇਰ ਮਿਕਸ ਕਰ ਲਾਂਗੇ ਅਚਾਰ ਨੂੰ। ਲਓ ਜੀ, ਅਚਾਰ ਚੰਗੀ ਤਰ੍ਹਾਂ ਆਪਣਾ ਮਿਕਸ ਹੋ ਚੁੱਕਿਆ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਅਚਾਰ ਦੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਇਸ ਨੂੰ ਕੱਚ ਦੇ ਜਾਰ ਦੇ ਵਿੱਚ ਪਾਵਾਂਗੇ। ਬਿਲਕੁਲ ਸੁੱਕਿਆ ਹੋਇਆ ਜਾਰ ਹੈ, ਬਿਲਕੁਲ ਸੁਕਾ ਲਿਆ ਸੀਗਾ, ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਅਚਾਰ ਨੂੰ ਕਿਸੇ ਵੀ ਭਾਂਡੇ 'ਚ ਪਾਉਂਦੇ ਹੋ ਤਾਂ ਸੁੱਕਾ ਭਾਂਡਾ ਹੋਣਾ ਚਾਹੀਦਾ, ਤੇ ਜਦੋਂ ਆਪਾਂ ਅਚਾਰ ਨੂੰ ਕੱਢੀਦਾ ਚਮਚ ਵੀ ਸੁੱਕਾ ਹੋਣਾ ਚਾਹੀਦਾ ਤੇ ਹੱਥ ਵੀ ਆਪਣੇ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਆ। ਫਿਰ ਆਪਣਾ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਦੇਖ ਸਕਦੇ ਹੋ ਤੁਸੀਂ ਅਚਾਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਹਨੂੰ 3-4 ਦਿਨ ਧੁੱਪ ਲਵਾ ਕੇ ਤੁਹਾਡਾ ਅਚਾਰ ਬਿਲਕੁਲ ਖਾਣ ਲਈ ਤਿਆਰ ਹੋ ਜਾਊਗਾ। ਜੇ ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਨਾ ਬੈਲ ਆਈਕਨ ਜ਼ਰੂਰ ਦਬਾ ਲਿਓ, ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜੂਗੀ।